ਪਰਚੀ ਇਧਰ ਕਰ।
ਕਿੰਨੇ ਕਰਤੀ ਜੱਗੇ?
ਨਫੇ ਨਾਲ ਨਫੇ ਨਾਲ ਹੋਇਆ, ਨਫੇ ਨਾਲ ਹੋਇਆ, ਪਰਚੀ ਕਟਾ,
ਨਫੇ ਨਾਲ।
ਠੀਕ ਆ ਜੀ। ਕਿੰਨੇ ਚ ਕਿੰਨੇ ਨਫੇ ਨਾਲ?
ਇਹਨੇ ਲਿੱਤਾ ਸਕਦਾ ਦਾ।
ਨਹੀਂ, ਐ ਨਹੀਂ ਪਤਾ ਇਹਨਾਂ ਨੂੰ, ਸਾਢੇ ਚੌਦਾਂ ਦਾ।
ਪੰਦਰਾਂ ਸੌ ਦੇ ਨਫੇ ਨਾਲ ਦਿੱਤਾ ਬਾਈ।
ਪੰਦਰਾਂ ਸੌ ਨਫੇ ਨਾਲ ਦਿੱਤਾ।
ਠੀਕ ਆ ਜੀ। ਲਓ ਵੀ ਬੱਕਰਾ ਵਿਕ ਗਿਆ ਦੁਬਾਰਾ, ਤੁਹਾਨੂੰ ਵਿਖਾ ਦਿੰਨੇ ਆ।
ਕਿਹੜਾ ਵੇਖ ਗਿਆ ਦੁਬਾਰਾ?
ਮੈਂ ਬੋਲਿਆ ਵੀ ਨਹੀਂ।
ਲਓ ਵੀ ਆ ਨਫੇ ਨਾਲ ਹੋ ਗਿਆ ਪੰਦਰਾਂ ਸੌ ਨਾਲ।
ਕਿੰਨੇ ਦਾ ਵੇਚ ਗਿਆ?
ਕੀ ਕਹਤਾ? ਉਹ ਕਿਵੇਂ ਹੈ? ਠੀਕ ਹੈ।
ਕਿਹੜੇ ਪਿੰਡੋਂ ਆਇਆ ਬਾਈ?
ਨਹੀਂ, ਰੇਟ ਭਰਾਂਗੇ ਤੇਰਾ ਯਾਰ, ਟੈਨਸ਼ਨ ਕਰ ਲੈਂਦੇ। ਕਿੰਨੇ ਪੈਸੇ ਦੱਸ? ਉਹ ਹੋ ਗਿਆ। ਕਿਹਦਾ ਹੋ ਗਿਆ?
ਹੋ ਗਿਆ,
ਉਹਦਾ ਹੋ ਗਿਆ।
ਕਿਹੜੇ ਦਾ ਹੋਇਆ? ਕਿੰਨੇ ਦਾ ਕਰਤਾ?
ਇਹ ਪੰਤਾਲੀ ਸੌ ਦਾ ਕਰਤਾ ਬਾਈ ਨੇ।
ਤੂੰ ਲਿਆ?
ਨਹੀਂ, ਬਾਈ ਨੇ ਲਿਆ।
ਪੰਤਾਲੀ ਸੌ ਦਾ ਬਾਈ। ਕਿਹੜਾ ਪਿੰਡ ਆ ਬਾਈ ਦਾ? ਕੁਹਾਰ ਵਾਲਾ। ਠੀਕ ਆ। ਲਓ ਵੀ ਪੰਤਾਲੀ ਸੌ ਦਾ ਬੱਚਾ ਹੋ ਗਿਆ ਆਹ, ਤੇ ਫਿਰੋਜ਼ਪੁਰ ਤੋਂ ਲੈ ਕੇ ਆਇਆ ਬਾਈ।
ਆ ਚਾਰ ਹੀ ਹੋਇਆ। ਹਾਲਾ ਬਾਈ।
ਪੰਜ ਸੌ ਗਿਆ ਉਹਦੇ ਨਹੀਂ?
ਹਾਂ, ਪੰਜ ਸੌ ਗਿਆ।
ਤੇ ਹਾਂ ਕਿੰਨਾ?
ਚਾਰ ਹਜ਼ਾਰ। ਦੋ, ਤਿੰਨ, ਚਾਰ।
ਚਾਰ। ਠੀਕ ਆ ਬਾਈ।
ਠੀਕ ਹੈ ਆਈ ਆਪਾਂ।
ਕੋਈ ਪੰਜਾਂ ਮਿੰਟਾਂ 'ਚ ਬਾਈ ਨੇ ਸੌਦਾ ਕਰ ਲਿਆ।
ਲੈ।
ਹਾਂ। ਕਿਹੜੇ ਪਿੰਡੋਂ ਲਿਆਂਦੇ ਜੀ?
ਛੱਡ ਇਹਨੂੰ, ਇਹਨੂੰ ਛੱਡ ਦੇ, ਇਹਨੂੰ ਪੱਠੇ। ਪਹਿਲਾਂ ਪਿੰਡ ਦੱਸ ਕੇ, ਪਿੰਡ ਦੇ ਦੱਸੀ ਖੜਾ ਕਰ, ਪਿੰਡ ਤੇ ਜਮਾ ਸੱਚਾ ਹੀ। ਉਹ ਬਾਈ ਪਰੇ ਕਰਕੇ ਪੱਠੇ ਖਵਾ ਹੁਣ ਪਿੱਛੇ ਕਰ। ਇਹ ਦੱਸ ਕਿੰਨੇ ਪੈਸੇ ਗਲੀ ਦੇ ਆ?
ਸਾਢੇ ਸੱਤ ਹਜ਼ਾਰ।
ਹੈ
ਵਟਣੇ ਉਹ ਦੱਸ।
ਲੈਣੇ ਕਿੰਨੇ ਉਹ ਦੱਸ।
ਪੰਜ ਹਜ਼ਾਰ ਰੁਪਏ। ਹੋਰ ਬੋਲ ਬੋਲ ਬੋਲ।
ਕੱਚੇ ਨਹੀਂ ਪੈਸੇ ਲਾਏ ਬਾਈ।
ਜਾਇਜ਼ ਗੱਲ ਆ ਉਹ ਦੱਸ। ਹੱਥ ਮਾਰੋ ਇਹਦੇ ਤੇ।
ਸਹੀ ਆ, ਸਹੀ ਆ।
ਹੱਥ ਮਾਰ ਕੇ ਹੀ ਆਇਆ।
ਪਿੱਛੇ ਕੁਛ ਨਹੀਂ ਗਾ, ਤੂੰ ਭਾਲਣਾ ਚਰਬੀ। ਹਾਂ ਫਿਰ ਹੋਰ
ਬੋਲ ਬੋਲ।
ਪਿੱਛੇ
ਸਾਈ ਕੋ ਪੈਸੇ ਦਿੰਦੇ ਆਪਾਂ, ਸਾਈ ਫੜਦੇ ਨਹੀਂ, ਪੈਸੇ ਲੈਂਦੇ ਪੂਰੇ।
ਪੂਰੇ।
ਨਹੀਂ ਨਹੀਂ, ਪੈਸੇ ਦੀ ਕੋਈ ਲੋੜ ਨਹੀਂ, ਬਸ ਹਾਂ ਕਹਿ ਦੋ ਕਿ ਇੰਨੇ ਦੀ ਹੋ ਗਈ ਬਸ।
ਕਿੰਨੇ ਦੇਣੀ ਹੈ? ਹੈ ਸੱਤ ਹਜ਼ਾਰ। ਕੀ ਹੋਰ ਕਾਲਾ ਸੌ ਬਵੰਜਾ ਦੀ ਹੋ ਗਈ। ਹੋਰ ਉਹਨਾਂ ਦਾ ਦੱਸ ਵੀ ਇਹਨੇ।
ਪੈਂਹਠ ਸੌ ਦੇ ਘੱਟ ਨਹੀਂ ਪਾਉਣੀ।
ਹਾਂ ਨਾ ਦੱਸ ਦੇ।
ਬਸ ਹਾਂ ਨਾ ਹੀ ਹਾਂ ਨਾ ਹੀ।
ਹੈ। ਹਾਂ ਪੰਜਾਹ ਦਾ ਫੜ ਲੈ, ਪਚਵੰਜਾ ਸੌ ਦੀ ਹੋ ਗਈ।
ਦੱਸੋ। ਨਹੀਂ ਨਹੀਂ
ਕਹਤਾ ਲਿਖਾਈ ਗੱਲ।
ਨਹੀਂ ਨਹੀਂ ਸੰਨੀ
ਨਹੀਂ ਹੋਣੀ। ਉਹ ਸਤਵੰਜਾ ਸੌ ਦਾ ਕਮਾਉਂਦਾ, ਹੁਣ ਕੀ ਹੋ ਗਿਆ?
ਨਿੱਕੀ ਨਿੱਕੀ ਝਟਕੇ ਨਹੀਂ, ਮੈਂ ਤਾਂ ਸੌ ਪਾਈ ਨਹੀਂ।
ਸੌ ਨਾ ਪਾ ਯਾਰ।
ਵੱਡੇ ਝਟਕੇ ਮਾਰ ਥੋੜੇ ਜਿਹੇ, ਨਿੱਕੇ
ਇਹ ਤਾਂ ਲੈ ਲੈਂਦੇ ਨੇ ਨਹੀਂ।
ਵੱਡੇ ਝਟਕੇ ਮਾਰ ਥੋੜੇ ਜਿਹੇ। ਨਹੀਂ ਸੰਨੀ, ਨਹੀਂ ਹੋਣੀ। ਉਹ ਕੀ ਹੈ ਕੀ?
ਓਏ ਬੱਕਰੀ ਹੈ ਯਾਰ।
ਪਰਲੀ।
ਸਤਵੰਜਾ ਸੌ ਰੁਪਿਆ ਲਾਤਾ।
ਸਣੀ ਕਾਹਦੋਂ ਬੱਚਿਆਂ ਦੀ ਗੱਲ ਕਰਦਾ, ਇੱਕ ਝਟਕਾ ਮਾਰ ਤੇ।
ਉਹ ਨਹੀਂ, ਬੱਚਿਆਂ ਦੀ ਭਰਾ ਕਹਾਣੀ ਉਹਦੀ ਕੀ
ਓਏ ਇਹ ਤਾਂ ਲੈ ਲੂੰਗਾ, ਪੈਸੇ ਲਓ, ਸਾਰੇ ਪੈਸੇ ਲਓ।
ਪੈਸੇ ਗਿਣ ਦਿਓ ਤੁਸੀਂ।
ਯਾਰ ਕੀ ਕਿਹਾ?
ਕਪਤਾਨ।
ਸਾਢੇ ਸੱਤ ਹਜ਼ਾਰ ਮੰਗਿਆ ਸੀ, ਪੈਂਹਠ ਸੌ ਦੇ ਘੱਟ ਪਾਉਣੀ ਨਹੀਂ।
ਪੈਂਟ ਤਾਂ ਕਰਦੇ ਨਹੀਂ ਨਹੀਂ ਤੁਸੀਂ ਕੀ ਕਿਹਾ?
ਅੰਕਲ ਗਣਾ ਪੈਸੇ ਯਾਰ ਫੜਾ।
ਲੈ ਦੇ ਦੇ ਪੈਸੇ
ਸਤਵੰਜਾ ਸੌ।
ਸਤਵੰਜਾ।
ਬਾਈ ਯਾਰ, ਕੀ ਕੀ ਹੋਣਾ?
ਅੰਕਲ ਦੇ ਪੈਸੇ ਯਾਰ।
ਆਹੀ ਹੈ।
ਹੂੰ
ਛੇ ਹਜ਼ਾਰ ਦੇ ਪੂਰੇ।
ਥੋੜਾ ਸੌ ਦਾ ਮੋੜ ਭਲਾ ਕਿੱਥੇ ਰੱਖਿਆ?
ਛੇ ਛੇ ਹਜ਼ਾਰ ਦੇ।
ਲੈ ਫੜ।
ਆ ਫੜ ਦੇ।
ਛੇ ਤਾਂ ਮੈਂ ਕਹਿਤਾ।
ਨਹੀਂ ਲੈਣੇ ਬਾਈ।
ਛੇ ਤਾਂ ਮੈਂ ਕਹਿਤਾ ਤੈਨੂੰ ਪਹਿਲਾਂ ਹੀ ਕਹਿਤਾ।
ਮੁੰਡਾ ਮੇਰੀ ਗੱਲ ਸੁਣ ਲੈ ਗੱਲ।
ਉਹ ਨਹੀਂ ਅੰਕਲ, ਨਹੀਂ ਹੋਣੀ, ਮੰਨਿਆ ਕਰ।
ਲਓ ਵੀ ਛੇ ਹਜ਼ਾਰ ਦੀ ਹੋ ਗਈ ਆਹ।
ਨਹੀਂ ਹੋਈ।
ਹੋ ਗਈ ਬਸ, ਵੀਡੀਓ ਬਣ ਗਈ ਹੁਣ।
ਕੋਈ ਗੱਲ ਨੀ ਆਪਾਂ।
ਲਿਖਾਈ ਕਿਹਦੀ ਕਰਤੀ ਕਪਤਾਨ?
ਰੋ ਮੈਨੂੰ ਦੇ ਦੇ, ਮਾੜਾ ਜਿਹਾ ਦੇ ਦੇ ਮੈਨੂੰ ਬੰਦੇ ਨੂੰ ਦੱਸ ਤੇ ਪਹਿਲਾਂ ਮੈਂ।
ਲਿਖਾਈ ਠੀਕ ਆ ਜੀ।
ਲਿਖਾਈ ਭਾਈ ਦੀ ਹੈ ਇਨਕੀ।
ਫੜੀ।
ਉਹ ਇਹ ਬਈ ਵੀ ਲਿੱਸਾ ਹੈ
ਲਿਖਾਈ ਅੰਕਲ ਦੀ।
ਠੀਕ ਹੈ।
ਪਤਾ ਤਾਂ ਇਹ
ਇਹ ਲਿੱਸਾ ਚੱਲ ਆਪਣਾ ਯਾਰ ਭਾਈ ਭਰਾ ਉਹ ਵੀ ਹੈ, ਮੁੰਡਾ
ਇਹਨੂੰ ਵੀ ਮਾੜਾ ਜਿਹਾ।
ਹਾਂਜੀ ਹਾਂਜੀ ਹਾਂਜੀ।
ਆਪਣਾ ਹੀ ਹੈ।
ਕਿਹੜਾ ਪਿੰਡ ਆ ਇਹਨਾਂ ਦਾ, ਖਰੀਦਦਾਰਾਂ ਦਾ?
ਇਹਦਾ ਬਈ ਇਹ ਤਾਂ ਆਪਣੇ ਕੋਟੋਂ ਹੀ ਆਈ, ਉਹਨਾਂ ਦਾ ਪਿੰਡ ਵਾੜੇ ਤੋਂ
ਅੱਛਾ, ਕੋਟਕਪੂਰਾ।
ਭੁੱਲ ਜਾਣਾ ਤੂੰ ਮਿੰਟ ਪਿੱਛੋਂ ਹੈ।
ਇਹ ਕੋਟੋਂ ਆ। ਉਹ ਵੀ
ਠੀਕ ਹੈ,
ਕਾਲਿਆਂ ਤੋਂ ਧੌਲੇ ਆ ਗਏ ਹੁਣ ਫੇਰ
ਉਹ ਸਾਰੇ ਕੋਟ
ਠੀਕ ਆ ਜੀ, ਠੀਕ
ਦੱਸਣ ਲੱਗ ਗਿਆ
ਦੇ ਹੀ ਇੱਥੇ ਯਾਰ
ਆ ਜੀ।
ਕੋਟ ਦਾ।
ਪਿੱਛੇ ਹੋ ਕੇ।
ਕਿਹੜਾ ਪਿੰਡ ਆ ਬਾਈ ਦਾ?
ਆਹੋ, ਏਦਾਂ ਹੀ ਹੈ।
ਲਓ ਬਈ, ਆਹ ਬੱਕਰੀ ਦਾ ਸੌਦਾ ਹੋਇਆ।
ਕਹਿੰਦਾ ਲੈ ਜਾਓ। ਸਹੀ ਭਕਾਈ ਨਹੀਂ ਕੀਤੀ ਉਹਨੇ ਉਹਨੇ ਨਾ ਤਾਂ ਲਾਉਣਾ ਕਹਿੰਦਾ ਹੈ ਬਾਈ ਹੈ ਖਾਲੀ ਖਾਲੀ
ਠੀਕ ਆ ਯਾਰ ਫਿਰ। ਗੱਬਣਾ ਬਾਈ ਇਹ ਗੱਬਣਾ ਖਾਲੀ ਆ। ਕਿਹੜਾ ਪਿੰਡ ਆਪਣਾ?
ਹੈ ਬਾਈ।
ਠੀਕ ਹੈ,
ਬਾਈ ਕਹਿੰਦਾ ਭਕਾਈ ਨਹੀਂ ਕਰਨੀ, ਕਹਿੰਦਾ ਇੱਕ ਮੁੱਲ ਹੀ ਲਾ ਲਓ ਤੇ ਲੈ ਜਾਓ। ਉਹ ਕਹਿੰਦਾ ਦਸ ਹਜ਼ਾਰ ਲੈ ਲੈ, ਕਹਿੰਦਾ ਠੀਕ ਹੈ ਜੀ।
ਸਹੀ ਆ ਫਿਰ, ਸਹੀ ਆ।
ਐਵੇਂ ਮੱਥਾ ਮਾਰੀ ਜਾਂਦੇ ਬਾਈ ਹਨਾ।
ਨਹੀਂ ਨਹੀਂ, ਬਹੁਤ ਸਹੀ ਆ, ਜਾਇਜ਼ ਬਾਈ ਨੇ ਗੱਲ ਕੀਤੀ ਆ। ਮਹਾਰਾਜ ਤੁਹਾਨੂੰ ਕਰੇ ਲੈਣੀਆਂ।
ਐ ਨੂੰ ਮੋੜ ਲੈ ਵੀ ਗੱਡੀ ਉੱਤੋਂ ਨਹੀਂ ਮੋੜ ਲਿਆ ਹੁਣ ਤੂੰ ਵਾਪਸ। ਤੂੰ ਹੀ ਮੈਨੂੰ ਲੱਗਦਾ ਗੇਟ ਤੇ ਜਾਉਣਾ ਕਿ ਸੌਦੇ ਕਰਦੇ ਕਰਦੇ ਚਲੋ।
ਉਹਦਾ ਨੌ ਹਜ਼ਾਰ ਲਾਇਆ ਜੀ ਉਹਨੇ, ਸੱਤ ਲਾਇਆ ਉਹਨੇ, ਅੱਠ ਲਾਇਆ।
ਨਹੀਂ, ਸਾਢੇ ਹਜ਼ਾਰ ਲਾਇਆ ਨਾ।
ਮੈਂ ਪਹਿਲਾਂ ਨੌ ਲਾਇਆ। ਬਸ ਹੁਣ ਰੱਸਾ ਨਾ ਮਨ, ਪੈਸੇ ਫੜ।
ਪੈਸੇ ਵੱਧ ਬਹੁਤ ਲੱਗੇ ਯਾਰ।
ਸਾਢੇ ਅੱਠ ਹਜ਼ਾਰ ਰੁਪਈਆ ਹੈ।
ਨਹੀਂ ਰਹਿਣ ਦੇ, ਨਹੀਂ ਨਹੀਂ ਯਾਰ।
ਹੋਰ ਬਾਬੇ ਨੂੰ ਪੁੱਛ ਤਾਂ ਲਓ ਕਿੰਨੇ ਮੰਗਦਾ।
ਤੈਨੂੰ ਪੰਦਰਾਂ ਆਖਤਾ ਯਾਰ।
ਪੰਦਰਾਂ ਉਹ ਦਸ ਹਜ਼ਾਰ ਤਾਂ ਘੱਟ ਨਹੀਂ ਦੇਣਗੇ, ਮੈਨੂੰ ਪਤਾ। ਹਾਂ, ਦਸ ਹਜ਼ਾਰ ਤਾਂ ਘੱਟ ਨਹੀਂ ਉਹ ਦੇਣਗੇ।
ਲੈ ਦੇ ਪੈਸੇ ਫਿਰ ਪਤਾ ਤਾਂ।
ਹਾਂ, ਕਿਉਂ ਬਾਈ?
ਬੋਲ ਬਈ ਯਾਰ।
ਸਹੀ ਹੈ, ਚੱਲ ਵੀ ਚੱਲ।
ਸਾਢੇ ਅੱਠ ਹਜ਼ਾਰ ਰੁਪਈਆ ਪਰਚੀ ਕਰਾ ਦਈਏ। ਹੋਰ
ਰਹਿਣ ਦੇ, ਰਹਿਣ ਦੇ।
ਕਿਹੜਾ ਪਿੰਡ ਆ ਬਾਈ?
ਹੋਰ
ਜਲਾ ਲੈਣਾ
ਕਿੰਨੇ ਦਾ ਦੇਣਾ ਬੱਕਰਾ ਯਾਰ?
ਚਲਾ ਲਿਆ।
ਕਿਹਦਾ ਸੁੰਘ ਲਿਆ ਪਹਿਲਾਂ ਪੰਦਰਾਂ ਨੇ ਚਾਰ ਵਾਰੀ ਬੋਲਤਾ।
ਪੰਦਰਾਂ ਦਾ।
ਮੂੰਹ ਸੁੰਘਣ ਨੂੰ ਥੋੜਾ ਵਾਸ਼ਨਾ ਹੀ ਖਲੇਰਦੀ ਸਾਰੇ ਮੂਹਰੇ।
ਹਾਂ ਹਾਂ,
ਕਿਉਂ ਵੀ
ਯਾਰ ਦਸ ਤਾਂ ਘੱਟ ਨਹੀਂ ਉਹ ਦੇਣਗੇ।
ਬੋਲ ਯਾਰ,
ਦਸ ਤਾਂ ਘੱਟ ਨਹੀਂ ਦੇਣਗੇ
ਕਿੰਨੇ ਦੇਣਾ, ਕਿੰਨੇ ਦਾ, ਕਿੰਨਾ ਦੇਣਾ?
ਕਿੰਨੇ ਦਾ ਦੇਣਾ? ਗੱਲ ਮੁਕਾ ਸਿੱਧੀ।
ਯਾਰ, ਦਸ ਤਾਂ ਘੱਟ ਦੇਣੇ ਨਹੀਂ, ਮੈਨੂੰ ਪਤਾ ਲੱਗਿਆ ਉਹਨਾਂ ਦਾ।
ਹੈ, ਕਿੰਨੇ ਦਾ ਦੇਣਾ?
ਨੌ ਹਜ਼ਾਰ ਦਾ ਦੇਣਾ। ਹੋਰ
ਮੜਾ ਟਾਈਟ ਕਰਕੇ ਬੰਨ ਨਾਲ ਆ ਗਲ,
ਬਸ ਗੰਢਾ ਬੰਨੀ ਚੱਲ, ਗੰਢਾ ਬੰਨੀ, ਉਦੋਂ ਨੂੰ ਪੈਸੇ ਲੱਗ ਜਾਣੇ ਆ।
ਨੇੜੇ ਰੱਖ ਮੜਾ ਗਲ।
ਗੰਡਾ ਤਾਂ ਫੋੜੀ ਜਾਣੀ ਹੈ, ਗੰਡਾ ਕਿਹੜਾ ਪੈਂਦਾ
ਸਹੀ ਹੈ।
ਉਹਨੀ ਰੱਸੀ ਵੜ ਲਾਂਗੇ ਕੋਈ ਨਹੀਂ। ਨੌ ਹਜ਼ਾਰ ਰੁਪਏ ਦੇ ਦਈਏ।
ਨੱਪ ਵੀ ਨੱਪ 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 ਕੇ ਲਈ।
ਨਹੀਂ, ਰਹਿਣ ਦੇ ਯਾਰ।
ਚੱਲ ਵੀ ਚੱਲ।
ਪਲਾਸਟਰ ਕਰਤਾ ਇਹਨੂੰ।
ਬਾਨਵੇਂ ਸੌ ਰੁਪਈਆ।
ਨਹੀਂ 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 ਮਾ ਯਾਰ, ਉਹ ਨਹੀਂ ਮਹਾ,
ਹੋਰ ਬਾਨਵੇਂ ਸੌ।
ਉਹ ਦਸ ਤੋਂ ਥੱਲੇ ਆ ਜਾ।
ਤਾਂ ਹਾਂ, ਫੇਰ ਵੇਚੂਗਾ।
ਥੱਲੇ ਵੇਚਣਾ ਹੀ ਨਹੀਂ ਯਾਰ ਮੈਂ ਯਾਰ।
ਹੋਰ
ਉੱਤੇ ਬੈਠੇ ਵੇਚੂਗਾ।
ਬਾਨਵੇਂ ਸੌ ਰੁਪਈਆ
ਉੱਤੇ ਬਹਿ ਕੇ ਵੇਚਣਾ ਤੁਸੀਂ ਐਵੇਂ ਥੱਲੇ ਤਾਰੀ ਜਾਂਦੇ ਹੋ।
ਫੜ।
ਆਲਾ ਹੁਣ ਵੇਚੀ ਨਾ ਵੇਚੀ, ਫੜਤਾ ਸਹੀ ਸਾਈ।
ਫੜੇਗਾ ਲੈ।
ਨਹੀਂ ਮਹਾ ਯਾਰ।
ਤੂੰ ਫੜ, ਕਿੱਧਰ ਗਿਆ ਯਾਰ? ਫੜ।
ਮੈਂ ਉਹਨਾਂ ਮੈਂ ਫੜਾਉਂਗਾ, ਹੋਰ ਨਹੀਂ ਕਿਸੇ ਤੋਂ ਫੜਦਾ
ਆ ਆ ਗਿਆ ਬਾਈ ਗਰਲਾਲ।
ਆ ਗਿਆ।
ਐਵੇਂ ਫੜ ਲੂ ਸਾਈ ਉਹ ਮੇਰੇ ਤੋਂ ਫੜੂ ਸਾਈ, ਐ ਨਹੀਂ ਫੜਦਾ ਸਾਈ ਉਹ।
ਬਾਨਵੇਂ ਸੌ ਰੁਪਈਆ, ਬਾਨਵੇਂ ਸੌ ਰੁਪਈਆ ਬਾਈ।
ਹੱਥ ਲਾਉਣ ਦੇ ਦੇਗਾ ਬਈ।
ਹੱਥ ਲਾ ਕੇ ਪੈਰ ਲਾ। ਬਾਨਵੇਂ ਸੌ ਰੁਪਈਆ।
ਮੇਰੀ ਸੁਣ ਲੈ ਗੱਲ ਸਨੀ, ਹੁਣ ਤੂੰ ਬੱਚਿਆਂ ਵਾਲੀ ਗੱਲ ਤੂੰ ਵੀ ਨਾ ਕਰ, ਇੱਕ ਨਵੇੜਾ।
ਹਾਂਜੀ, ਨਹੀਂ ਕਰ
ਅੰਕਲ ਮੇਰੀ ਗੱਲ ਸੁਣ ਨਾ ਤੇਰੀ ਨਹੀਂ ਆ ਫੜ ਲੈ।
ਹਾਂ, ਅੜੀ ਤੁਸੀਂ ਵੀ ਨਾ ਕਰਿਓ ਜੇ।
ਪੂਰੇ ਦਸ ਹਜ਼ਾਰ ਦਾ ਹੋ ਗਿਆ, ਫੜਾ
ਪੈਸੇ ਗਿਣ ਪੈਸੇ।
ਪੈਸੇ ਗਿਣ ਅੰਕਲ ਸਹੀ ਪੈ। ਇੱਕ ਮਿੰਟ, ਮੈਂ ਬਾਨਵੇਂ ਸੌ ਕਰ ਦਿੰਦਾ, ਪਚਾਨਵੇਂ ਸੌ ਕਰ ਦਿੰਦਾ।
ਅੱਠ ਸੌ ਬਾਤਾ ਉਹਨੇ ਖੜੇ ਨੇ।
ਮੈਂ ਸਿੱਧਾ ਦਸ ਹਜ਼ਾਰ।
ਦਸ ਹਜ਼ਾਰ ਰੁਪਇਆ ਹਾਂ ਨਾ ਹੀ ਹੈ ਬਾਬਾ। ਗਾਣੇ ਨਾ ਗਾ, ਚਾਹ ਪੀ ਮੇਰਾ ਬਈ, ਠੰਡਾ ਹੀ ਆ, ਠੰਡ।
ਫੜਾ ਸੰਨੀ ਯਾਰ।
ਠੀਕ ਆ ਬਈ, ਇਦੂ ਬਾਅਦ ਧੱਕਾ ਨਾ ਕਰੀ।
ਉਹ ਨਹੀਂ ਕਰਦਾ।
ਨਹੀਂ ਹੁਣ ਆਖ ਜਾ ਲੱਗ ਜਾ, ਇਦੂ ਬਾਅਦ ਮੇਰੇ ਪੈਸੇ।
ਲਿਖਾਈ ਕਰਾ ਦੇ ਯਾਰ।
ਲਵੇ ਨਾ ਦੇ, ਆਪਦੀ ਮਰਜ਼ੀ ਆ।
ਲਿਖਾਈ ਕਰਾ।
ਉਹ ਜਾਣ ਦੇ ਪੈਸੇ ਬਹੁਤ ਲਾ ਦੇ, ਮੁੜ ਕੇ ਹੱਥਨ ਤਾਈਂ ਪੱਕਾ। ਗਿਣੋ ਬਈ, ਗਿਣ ਬਈ ਪੈਸੇ।
ਤਰਦੇ ਲੈ ਲਓ, ਤਰਦੇ ਲੈ ਲਓ
ਪਾਸੇ ਪਾਸ ਪੈਸੇ ਤਾਂ ਗਿਣ ਦੇਣ ਦੇ ਮੜਾ, ਸਾਈਡ ਤੇ ਹੋਏ ਬਈ।
ਪਾ ਤੂੰ ਬੱਕਰਾ।
ਲਾ ਬਾਪੂ ਪੈਸੇ ਗਿਣ।
ਲੱਗਣਾ ਮੈਂ ਗਿਣਾਉਣਾ।
ਇਹ ਐ ਨੂੰ ਮੂੰਹ ਕਰ ਲਾ ਬਾਈ।
ਮੈਨੂੰ ਫੜਾ।
ਲੈ ਵੀ ਬਾਈ ਜਲਾਲੇ ਆਣੇ ਤੋਂ ਲੈ ਕੇ ਆਏ ਸੀ ਤੇ ਪੰਜਾਂ ਮਿੰਟਾਂ 'ਚ ਹੀ ਇਹ ਜਾਨਵਰ ਵੇਚਤਾ ਇਹਨਾਂ ਨੇ। ਬੱਕਰਾ ਸੀ ਇਹਨਾਂ ਕੋਲੇ।
ਮਾੜਾ ਜਿਹਾ ਐਂ ਵੀ ਕਰੇ, ਗੇਟ ਨੂੰ ਭੱਜੇ ਜਾਂਦੇ।
ਗੇਟ ਨੂੰ ਭੱਜੇ ਜਾਂਦੇ, ਸਹੀ ਗੱਲ ਆ। ਜਿਹੜਾ ਕਿਹੜਾ ਆਉਂਦਾ ਗਾਂਹ ਨੂੰ ਹੋ ਕੇ ਤੇ ਉੱਥੇ
ਨੇੜੇ ਆ ਗਿਆ, ਗੇਟ ਦਿਖਾ ਦੇ ਭਲਾ।
ਜਮਾ ਸੜਕ ਤੇ ਆ ਗਏ ਪਤੰਦਰ।
ਡਾਂਸ ਵੀ ਕਰਦਾ ਹੈ, ਕਰੂਗਾ ਡਾਂਸ ਇਹ। ਇਹ ਨਹੀਂ ਪਤਾ ਇਦਾਂ ਦੇ
ਜੀ ਆ, ਸਹੀ ਆ।
ਹੋ ਗਿਆ।
ਇਦਾਂ ਦੇ ਨਹੀਂ ਕਰਦੇ।
ਇਹ ਅੱਜ ਦਾ ਕਰੇ, ਕੱਲ ਦਾ ਕਰੇ, ਕਦੋਂ ਕਰੇ, ਇਹਦੀ ਜਿੰਨਾ ਚਿਰ ਲਿਖੀ ਆ।
ਉਹ ਇਹ ਤਾਂ ਬਈ ਉੱਥੇ ਹੀ ਜਾਣਾ ਹੈ।
ਪਰਚੀ ਕਰ ਦੇ।
ਬਣੀ ਉਸ ਘਰ ਦੇ ਆ, ਇਹ ਬਣੀ ਉਸ ਘਰ ਦੇ।
ਕੁਦਰਤ ਨੇ ਬੱਕਰੇ ਬਣਾਏ ਇਹਨਾਂ ਕੰਮਾਂ ਵਾਸਤੇ ਤੇ ਹੁਣ ਕਿੰਨਾ ਚਿਰ ਤਰਸਾਂਗਾ?
ਦੋ ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ।
ਸਾਈਡ ਤੇ। ਚੱਕ।
ਠੀਕ ਹੈ ਵੀਰੇ।
ਪਰਚੀ ਕਰੇ ਮੇਰਾ ਵੀ ਖੁਸ਼ ਹੋ ਗਿਆ।
ਲੈ ਬਈ ਆਹ ਬੱਕਰੇ ਦਾ ਸੌਦਾ ਹੋਇਆ ਦਸ ਹਜ਼ਾਰ ਦਾ ਤੇ ਅਗਲਾ ਸੌਦਾ ਤੁਹਾਨੂੰ ਦਿਖਾਵਾਂ। ਸਨੀ ਨੂੰ ਦਵਾਤਾ ਇਹ।
ਆਹੋ ਬਈ, ਉਹਦਾ ਹਿਸਾਬ ਕਿਤਾਬ ਹੋਰ ਵੀ ਨਹੀਂ ਨਹੀਂ ਬਾਂਡੇ ਮਾੜਾ ਬਾਈ
ਦੁਬਾਰਾ ਸੌਦਾ ਕਰੀਏ।
ਇਹਨਾਂ ਨੂੰ ਦਵਾੜੀ
ਚੱਲ ਦੱਸੋ, ਪੈਸੇ ਦੱਸੋ ਯਾਰ।
ਨਹੀਂ, ਇਹ ਸਹੀ ਹੈ ਯਾਰ, ਪੂਰੇ ਦੇ ਦੇ।
ਪੂਰੇ ਜਿੰਨੇ ਲਿੱਤੇ ਨੇ ਦੇ ਦੇ ਬਸ।
ਹੁਣ ਕੀ ਦਵਾਂ ਤੈਨੂੰ?
ਪੂਰੇ ਹੀ ਦੇ ਦੇ ਬਸ।
ਚੱਲ ਤੂੰ ਪੂਰੇ ਦੇ ਦੇ ਅੰਕਲ ਯਾਰ, ਛੱਡ ਪਰੇ।
ਇੱਧਰ ਨੂੰ।
ਅੱਠ ਹਜ਼ਾਰ ਰੁਪਇਆ ਦੇ ਬੱਬੂ, ਅੱਠ ਹਜ਼ਾਰ ਰੁਪਇਆ ਦੇ।
ਜਿੰਨੇ ਕਿਹਦੀ ਹੈਗੀ ਆ ਉਹ।
ਅੱਠ ਹਜ਼ਾਰ ਰੁਪਏ ਦੀ ਬੱਕਰੀ ਆ, ਅੱਠ ਹਜ਼ਾਰ ਰੁਪਇਆ ਦਿਓ।
ਨਹੀਂ ਦੇ ਦੇਣੀ, ਮਰ ਜੇ ਮਾਂ ਆਈ ਜਾਵੇ।
ਉਹ ਤਾਂ ਅਸੀਂ ਨਹੀਂ ਕਹਿੰਦੇ ਮਰੇ ਜਿਉਂ ਉਹ ਤੇਰੀ ਹੈ, ਅਸੀਂ ਤਾਂ ਤੈਨੂੰ ਪੈਸੇ ਦੱਸੀ ਜਾਂਦੇ।
ਕਾਰੀਗਰ ਬੰਦੇ ਹੋ ਕੇ ਤੁਸੀਂ ਇਸ ਤਰ੍ਹਾਂ ਕਰਦੇ ਪਏ ਹੋ, ਗਲਤ ਗੱਲਾਂ। ਉਹ ਵੀ ਸਿਆਣੇ ਬਿਆਣੇ ਬੰਦੇ ਹੋ।
ਮੈਂ ਤਾਂ ਪਤਾ ਕਿ ਬਾਬਾ ਉਹਦੇ ਥੱਲੇ ਵੇਖਦਾ ਵੀ ਕੀ ਚੀਜ਼ ਹੈ।
ਮੈਂ ਤਾਂ ਜਵਾਕਾਂ ਤੇ ਲੈਣੀ।
ਉਹ ਤੈਨੂੰ ਤੂੰ ਆ ਕੇ ਜਲਦੀ ਨਾ ਕਰਿਆ ਕਰ ਮੇਰੇ ਕੋਲ ਯਾਰ।
ਮੈਨੂੰ ਕੀ ਪਤਾ?
ਆਹੋ।
ਪਤਾ ਲਾ ਲਿਆ ਕਰਨਾ।
ਉਹ ਮੁੰਡੇ ਨੇ ਮੈਨੂੰ
ਹੌਲੀ ਹੌਲੀ ਆਉਂਦਾ ਹੁੰਦਾ ਹਰੇਕ ਚੀਜ਼ ਦਾ ਵੱਲ। ਜਿਹੜੇ ਬੰਦੇ ਨੂੰ ਘਾਟਾ ਨਾ ਪਵੇ ਵਪਾਰ ਨਹੀਂ ਸਿੱਖਦਾ ਹੁੰਦਾ।
ਲੈ ਲੈਂਦੇ ਆ।
ਘਾਟੇ ਨਾਲ ਹੀ ਵਪਾਰ ਸਿੱਖਿਆ ਜਾਂਦਾ।
ਬੱਕਰੀ ਮੈਂ ਲੈਣਾ, ਮੈਂ ਕਿਹਾ ਲੈ ਲਓ।
ਉਹ ਗੱਲ ਸੁਣੋ, ਗੱਲ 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 ਸੁਣੋ।
ਤੁਸੀਂ ਵੇਖਣੀ ਹੈ।
ਹੁਣ ਦੱਸ।
ਨਹੀਂ ਛੱਡਣਾ ਨਹੀਂ ਜੀ ਹੈਗਾ, ਪੂਰੇ ਜਿੰਨੇ ਦੀ ਲਈ ਆ।
ਇਹ ਤਾਂ ਵੀ ਪੰਜ ਸੱਤ ਸੌ ਛੱਡਣਾ ਪੈਣਾ।
ਇਹਦਾ ਛੱਡਣਾ ਹੀ ਪੈਣਾ ਤੈਨੂੰ, ਫੇਰ ਗੱਲ ਬੰਨੀ ਇਹਦਾ।
ਨੌ ਹਜ਼ਾਰ ਰੁਪਏ ਫੜਾਇਆ।
ਨੌ ਦੇ ਦੇ ਚੱਲ।
ਨਹੀਂ, ਰਹਿਣ ਦੋ।